ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਦੋ ਅਕਤੂਬਰ ਦੋ ਹਜ਼ਾਰ ਪੱਚੀ ਹੈ ਤੇ ਰਾਤ ਦੇ ਸਾਢੇ ਨੌਂ ਵੱਜ ਚੁੱਕੇ ਹੈ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਇਹ ਲਾਲ ਦਿਖਾਈ ਦੇ ਰਿਹਾ ਹੈ। ਇਹ ਲਾਲ ਕੀ ਹੈ? ਇਹ ਕੈਪ ਇੰਡੈਕਸ ਹੈ। ਕੈਪ ਇੰਡੈਕਸ ਹਾਈ ਹੈ। ਜਦੋਂ ਕੈਪ ਇੰਡੈਕਸ ਹਾਈ ਹੁੰਦਾ ਹੈ ਤਾਂ ਇਹਦਾ ਮਤਲਬ ਹੁੰਦਾ ਹੈ ਕਿ ਹਨੇਰੀ, ਝੱਖੜ, ਗੜੇ ਇਹ ਕਾਰਵਾਈਆਂ ਹੋ ਸਕਦੀਆਂ। ਭਾਵੇਂ ਕਿ ਅਸੀਂ ਨਹੀਂ ਚਾਹੁੰਦੇ ਕਿ ਮੌਸਮ ਖਰਾਬ ਹੋਵੇ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਬਹੁਤ ਡਰ ਕੇ ਜਿਹੜਾ ਹੈਗਾ ਗੱਲ ਕੀਤੀ ਜਾਂਦੀ ਹੈ। ਤਾਂ ਜਦੋਂ ਵੀ ਕੋਈ ਭਾਰਾ ਸਿਸਟਮ ਆਉਂਦਾ ਹੈ, ਜਦੋਂ ਵੀ ਕੋਈ ਇੱਕ ਤਕੜਾ ਸਿਸਟਮ ਆਉਂਦਾ ਹੈ, ਤਾਂ ਉਸ ਸਮੇਂ ਭਾਰਤੀ ਮੌਸਮ ਵਿਭਾਗ ਸਪੈਸ਼ਲ ਬੁਲੇਟਿਨ ਜਾਰੀ ਕਰਦਾ ਹੈ। ਤਾਂ ਜੋ ਅਗਲਾ ਸਿਸਟਮ ਆਉਣ ਵਾਲਾ ਹੈ ਉਹਦੇ ਲਈ ਦੇਖੋ ਸਪੈਸ਼ਲ ਮੈਸੇਜ ਇਹਨਾਂ ਨੇ ਜਾਰੀ ਕੀਤਾ ਹੈ। ਇਹ ਕੀ ਕਹਿ ਰਹੇ ਆ ਜੀ? ਇਹ ਕਹਿ ਰਿਹਾ ਕਿ ਪੱਛਮੀ ਡਿਸਟਰਬੈਂਸ ਆ ਰਿਹਾ ਹੈ ਜਿਹੜਾ ਕਿ ਕਾਫੀ ਜ਼ਿਆਦਾ ਤਕੜਾ ਹੈ, ਜਿਹਦੇ ਨਾਲ ਨਾਲ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਮਿਲਣ ਵਾਲੀਆਂ ਹਵਾਵਾਂ ਰਲੀਆਂ ਹੋਈਆਂ ਹੈ, ਜਿਹਦੇ ਕਰਕੇ ਕਈ ਸਾਰੇ ਥਾਵਾਂ ਦੇ ਉੱਪਰ ਮੀਂਹ, ਹਨੇਰੀ, ਝੱਖੜ, ਗੜੇ ਦੀਆਂ ਕਾਰਵਾਈਆਂ ਹੋ ਸਕਦੀਆਂ ਹੈ। ਸਾਫ਼ ਤੇ ਸਪਸ਼ਟ ਲਿਖਦੇ ਆ ਕਿ ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ ਤਾਂ ਭਾਰੀ ਤੋਂ ਅਤੀ ਭਾਰੀ ਮੀਂਹ ਪੈ ਸਕਦਾ। ਪੂਰਬੀ ਉੱਤਰ ਪ੍ਰਦੇਸ਼ ਜੋ ਬੰਗਾਲ ਦੀ ਖਾੜੀ ਤੋਂ ਸਿਸਟਮ ਆ ਰਿਹਾ, ਇਹ ਉਹੀ ਸਿਸਟਮ ਹੈ ਜਿਹਦੀ ਆਪਾਂ ਗੱਲ ਕਰ ਰਹੇ ਸੀ ਵੀ ਅੱਗੇ ਨਹੀਂ ਆਏਗਾ, ਇਹ ਉੱਥੋਂ ਹੀ ਨੇਪਾਲ ਵਾਲੇ ਪਾਸੇ ਚਲਾ ਜਾਏਗਾ। ਇਹ ਤਾਂ ਬਹੁਤ ਗੰਦਾ ਸਿਸਟਮ ਹੈ ਜਿਹੜਾ ਕਿ ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ ਲਾਲ ਅਲਰਟ ਹੈ। ਤਾਂ ਤੁਸੀਂ ਦੇਖ ਸਕਦੇ ਹੋ ਫਿਰ ਉੱਥੇ ਜਿਹੜਾ ਹੈਗਾ ਨੀਵਿਆਂ ਥਾਵਾਂ ਤੇ ਹੜ੍ਹਾਂ ਵਰਗੇ ਹਾਲਾਤ ਵੀ ਇਹ ਬਣਾਊਗਾ ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ। ਪਰੰਤੂ ਇਹ ਕਹਿ ਰਿਹਾ ਕਿ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਪੰਜਾਬ ਇੱਥੇ ਪੰਜ, ਛੇ, ਸੱਤ ਦੇ ਦਰਮਿਆਨ, ਉੱਤਰਾਖੰਡ ਦੇ ਵਿੱਚ ਛੇ, ਸੱਤ ਦੇ ਦਰਮਿਆਨ, ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਚੰਡੀਗੜ੍ਹ, ਦਿੱਲੀ ਛੇ, ਸੱਤ ਦੇ ਦਰਮਿਆਨ ਜਿਹੜਾ ਹੈਗਾ, ਪੱਛਮੀ ਰਾਜਸਥਾਨ 'ਚ ਪੰਜ, ਛੇ ਦੇ ਦਰਮਿਆਨ ਤੇ ਪੂਰਬੀ ਰਾਜਸਥਾਨ ਛੇ ਦੇ ਦਰਮਿਆਨ ਭਾਰੀ ਮੀਂਹ ਵੀ ਪੈ ਸਕਦਾ ਹੈ। ਪਰੰਤੂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਇੱਥੇ ਛੇ, ਸੱਤ ਦੇ ਦਰਮਿਆਨ ਅਤੀ ਭਾਰੀ ਮੀਂਹ ਵੀ ਪੈ ਸਕਦਾ ਹੈ। ਇਹਦੇ ਨਾਲ ਨਾਲ ਗੜਿਆਂ ਦੀਆਂ ਕਾਰਵਾਈਆਂ ਹੋ ਸਕਦੀਆਂ, ਤੇਜ਼ ਝੱਖੜ ਚੱਲ ਸਕਦਾ ਹੈ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਜੇਕਰ ਧਿਆਨ 'ਚ ਰੱਖ ਕੇ ਅੱਗੇ ਆਪਾਂ ਜ਼ਿਲ੍ਹੇਵਾਰ ਗੱਲ ਕਰਦੇ ਹਾਂ ਕਿੱਥੇ ਕਿੱਥੇ ਕੀ ਕੀ ਹੋ ਸਕਦਾ ਹੈ। ਮੇਰੀ ਬੇਨਤੀ ਇੰਨੀ ਹੈ, ਦੇਖੋ ਝੋਨੇ ਨੂੰ ਤਾਂ ਪਾਣੀ ਲਾਉਣ ਜਾਂ ਨਾ ਲਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਲਾ ਦਿਓਗੇ ਪਾਣੀ ਤਾਂ ਵੀ ਕੋਈ ਗੱਲ ਨਹੀਂ, ਨਹੀਂ ਲਾਉਂਗੇ ਤਾਂ ਵੀ ਕੋਈ ਗੱਲ ਨਹੀਂ। ਇਹ ਤਾਂ ਹੈ ਨਹੀਂ ਕਿ ਪਾਣੀ ਲੱਗਿਆ ਡਿੱਗ ਪਊਗਾ। ਤਾਂ ਲੇਕਿਨ ਕੋਈ ਗੰਨਾ ਹੈ, ਕੋਈ ਫਸਲ ਦੀ ਬਿਜਾਈ ਕਰ ਰਿਹਾ ਹੈ, ਕੋਈ ਮੰਡੀ ਦੇ ਵਿੱਚ ਝੋਨਾ ਲਾ ਰਿਹਾ ਤੇ ਮੰਡੀ ਵਾਲਾ ਆਪਦੇ ਕੋਲ ਤਰਪਾਲ ਦਾ ਇੰਤਜ਼ਾਮ ਰੱਖੇ, ਨੀਵੇਂ ਥਾਂ ਤੇ ਫਸਲ ਨਾ ਲਾਵੇ। ਤਾਂ ਜੋ ਚੀਜ਼ਾਂ ਹੁਣ ਤੱਕ ਹੈ। ਇਹ ਕਹਿ ਰਿਹਾ ਕਿ ਹਿਮਾਚਲ ਦੇ ਵਿੱਚ ਅਲਰਟ ਜਾਰੀ ਹੋ ਗਿਆ, ਭਾਰੀ ਤੋਂ ਅਤੀ ਭਾਰੀ ਮੀਂਹ ਪੈ ਸਕਦਾ ਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ ਤੇ ਉੱਥੇ ਜਿਹੜਾ ਹੈਗਾ ਛੇ ਤਰੀਕ ਨੂੰ ਕਾਰਵਾਈ ਚਾਰ ਨੂੰ ਸ਼ੁਰੂ ਹੋਏਗੀ, ਤਿੰਨ ਨੂੰ ਵੀ ਕੁਝ ਜਗ੍ਹਾ ਮਾੜਾ ਮੋਟਾ ਮੀਂਹ ਪਏਗਾ, ਚਾਰ ਨੂੰ ਹੋਰ ਵਧੇਗੀ, ਪੰਜ ਨੂੰ ਕਾਫੀ ਏਰੀਆ, ਛੇ ਨੂੰ ਹੋਰ ਏਰੀਆ, ਸੱਤ ਅੱਠ ਨੂੰ ਵੀ ਏਰੀਆ ਕਵਰ ਕਰੇਗੀ। ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਚਾਰ ਨੂੰ, ਤਿੰਨ ਨੂੰ ਥੋੜਾ ਜਿਹਾ ਏਰੀਆ, ਚਾਰ ਨੂੰ ਕੁਝ ਹੋਰ ਏਰੀਆ, ਪੰਜ ਨੂੰ ਕੁਝ ਏਰੀਆ ਭਾਰੀ ਮੀਂਹ ਪਏਗਾ, ਛੇ ਨੂੰ ਜ਼ਿਆਦਾਤਰ ਏਰੀਆ ਕਵਰ ਕਰੇਗਾ, ਸੱਤ ਨੂੰ ਕੁਝ ਏਰੀਆ ਕਵਰ ਕਰੇਗਾ।
ਜੇਕਰ ਅਸੀਂ ਹੁਣ ਤੱਕ ਜੇਕਰ ਜ਼ਿਆਦਾ ਨਹੀਂ ਤਾਂ ਮੋਟਾ-ਮੋਟਾ ਦੇਖ ਲਈਏ, ਭਾਵੇਂ ਕਿ ਜ਼ਿਆਦਾਤਰ ਹਿੱਸਾ ਵਰਖਾ ਕਵਰ ਕਰ ਰਹੀ ਹੈ, ਪਰੰਤੂ ਜੇ ਤੁਸੀਂ ਛੇ ਤਰੀਕ ਦਾ ਮੈਪ ਦੇਖੋ, ਛੇ ਤਰੀਕ ਨੂੰ ਇਹ ਕਹਿ ਰਿਹਾ ਹੈ ਕਿ ਭਾਈ ਇਹ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ, ਮੋਹਾਲੀ, ਪਟਿਆਲਾ, ਇੱਥੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਹਵਾਵਾਂ ਚੱਲ ਸਕਦੀਆਂ, ਗੜੇ ਪੈ ਸਕਦੇ ਹੈ, ਵਰਖਾ ਭਾਰੀ ਤੋਂ ਅਤੀ ਭਾਰੀ ਵੀ ਕੁਝ ਸਥਾਨਾਂ ਤੇ ਹੋ ਸਕਦੀ ਹੈ। ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਲੁਧਿਆਣਾ, ਇੱਥੇ ਜਿਹੜੀ ਹੈਗੀ ਹੈ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਜਿਹੜੀਆਂ ਹੈਗੀਆਂ ਕੋਈ ਥਾਵਾਂ ਤੇ ਚੱਲ ਸਕਦੀਆਂ, ਥੰਡਰਸਟਾਰਮ ਆ ਸਕਦਾ ਹੈ। ਤੇ ਇਹਦੇ ਨਾਲ ਨਾਲ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਨਗਰ, ਮੋਹਾਲੀ, ਇਹਨਾਂ ਦੇ ਵਿੱਚ ਮੱਧਮ ਦਰਜੇ ਦੀ ਵਰਖਾ ਹੋ ਸਕਦੀ ਹੈ। ਜਦੋਂ ਕਿ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਇੱਥੇ ਵੀ ਜਿਹੜਾ ਹੈਗਾ ਕਈ ਸਾਰੇ ਥਾਵਾਂ ਤੇ ਮੱਧਮ ਦਰਜੇ ਦੀ ਵਰਖਾ ਹੋ ਸਕਦੀ ਹੈ, ਪਰੰਤੂ ਇਹਦੇ ਨਾਲ ਨਾਲ ਕਿਤੇ ਇੱਕ ਅੱਧੇ ਥਾਂ ਤੇ ਤਕੜੀ ਝੁੱਟੀ ਵੀ ਇਹਨਾਂ ਜ਼ਿਲ੍ਹਿਆਂ 'ਚ ਲੱਗ ਸਕਦੀ ਹੈ। ਜੇ ਛੇ ਤੋਂ ਪਹਿਲਾਂ ਤੁਸੀਂ ਪੰਜ ਤਰੀਕ ਨੂੰ ਦੇਖਦੇ ਹੋ ਤਾਂ ਪੰਜ ਤਰੀਕ ਨੂੰ ਜਿਹੜਾ ਹੈਗਾ ਇਹ ਗੜੇ, ਥੰਡਰਸਟਾਰਮ, ਤੇਜ਼ ਹਵਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਇੱਥੇ ਦੱਸਦਾ ਹੈ ਕਿੱਥੇ ਗੜੇ ਪੈ ਸਕਦੇ ਹੈ, ਤੇਜ਼ ਹਵਾ ਚੱਲ ਸਕਦੀ ਹੈ, ਵਰਖਾ ਹੋ ਸਕਦੀ ਹੈ। ਤੇ ਇਹਦੇ ਨਾਲ ਨਾਲ ਜਿਹੜਾ ਮੋਗਾ, ਬਰਨਾਲਾ, ਸੰਗਰੂਰ, ਲੁਧਿਆਣਾ, ਇੱਥੇ ਵੀ ਜਿਹੜਾ ਹੈਗਾ ਥੰਡਰਸਟਾਰਮ ਦੀ ਵਾਰਨਿੰਗ ਹੈ ਚਾਲੀ ਤੋਂ ਪੰਜਾਹ ਕਿਲੋ ਪ੍ਰਤੀ ਘੰਟੇ ਦੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਮੱਧਮ ਦਰਜੇ ਦੀ ਵਰਖਾ ਹੈਗੀ ਹੈ। ਤੇ ਜਿਹੜੇ ਹੈਗੇ ਆ ਆਪਣਾ ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਰੂਪਨਗਰ, ਇੱਥੇ ਇਹ ਮੱਧਮ ਹਲਕੀ ਤੋਂ ਮੱਧਮ ਵਰਖਾ ਹੈਗੀ ਹੈ। ਜਦੋਂ ਕਿ ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਐਸ ਐਨ ਮੋਹਾਲੀ, ਇੱਥੇ ਜਿਹੜੀ ਹੈਗੀ ਹੈ ਹਲਕੀ ਤੋਂ ਮੱਧਮ ਵਰਖਾ ਇਹ ਇੱਥੇ ਕੁਝ ਕੁ ਸਥਾਨਾਂ ਤੇ ਹੋਵੇਗੀ। ਇਹ ਇਹਨਾਂ ਨੇ ਕਿਹਾ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਕਈ ਸਾਰੇ ਏਰੀਏ 'ਚ ਵਰਖਾ। ਅੱਛਾ, ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ ਇਸੇ ਤਰੀਕੇ ਦੀ ਕਾਰਵਾਈ ਰਹੇਗੀ ਜਿਵੇਂ ਪੰਜਾਬ 'ਚ ਰਹੇਗੀ। ਹੁਣ ਆਪਾਂ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ, ਗੜੇ, ਭਾਰੀ ਤੋਂ ਅਤੀ ਭਾਰੀ ਵਰਖਾ ਇਹ ਕਿਹੜੇ ਜ਼ਿਲ੍ਹਿਆਂ 'ਚ ਆ ਸਕਦੀ ਹੈ? ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਜੀਂਦ, ਹਿਸਾਰ, ਰੋਹਤਕ, ਸੋਨੀਪਤ, ਪਾਣੀਪਤ। ਤੇ ਥੰਡਰਸਟਾਰਮ ਤੇ ਨਾਲ ਬਿਜਲੀ ਲਸ਼ਕਣਾ, ਨਾਲ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਤੇ ਨਾਲ ਭਾਰੀ ਤੋਂ ਅਤੀ ਭਾਰੀ ਵਰਖਾ ਜਿਹੜੀ ਹੈਗੀ ਹੈ ਇਹ ਜਿਹੜੀ ਕਿ ਪੰਜਾਹ ਪੱਚੀ ਤੋਂ ਤੀਹ ਪਰਸੈਂਟ ਏਰੀਆ ਕਵਰ ਕਰ ਪੱਚੀ ਤੋਂ ਪੰਜਾਹ ਪਰਸੈਂਟ ਏਰੀਆ ਕਵਰ ਕਰ ਸਕਦੀ ਹੈ। ਮਹਿੰਦਰਗੜ੍ਹ, ਰੇਵਾੜੀ, ਝੱਜਰ, ਸਿਰਸਾ, ਫਤਿਹਾਬਾਦ, ਭਵਾਨੀ, ਚਰਖੀ ਦਾਦਰੀ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ ਦਾ। ਠੀਕ ਹੈ ਜੀ। ਤੇ ਜ਼ਿਆਦਾਤਰ ਹਿੱਸੇ ਦੇ ਵਿੱਚ ਜਿਹੜੀ ਵਰਖਾ ਹੈਗੀ ਹੈ ਮੱਧਮ ਤੋਂ ਜਿਹੜੀ ਵਰਖਾ ਹੋ ਸਕਦੀ ਹੈ। ਜੇ ਪੰਜ ਤਰੀਕ ਨੂੰ ਤੁਸੀਂ ਦੇਖਦੇ ਹੋ ਤਾਂ ਥੰਡਰਸਟਾਰਮ ਜਿਹਦੇ ਨਾਲ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੈਗੀਆਂ ਉਹ ਯਮੁਨਾਨਗਰ, ਕਰਨਾਲ, ਸਿਰਸਾ, ਫਤਿਹਾਬਾਦ, ਹਿਸਾਰ, ਸੋਨੀਪਤ ਚ ਆ ਸਕਦੀ ਹੈ। ਹਲਕੀ ਤੋਂ ਮੱਧਮ ਵਰਖਾ ਯਮੁਨਾਨਗਰ, ਕਰਨਾਲ, ਸੋਨੀਪਤ, ਪਾਣੀਪਤ, ਫਤਿਹਾਬਾਦ, ਹਿਸਾਰ 'ਚ ਹੋ ਸਕਦੀ ਹੈ। ਲਗਭਗ ਸਾਰੇ ਹੀ ਹਰਿਆਣੇ ਦੇ ਵਿੱਚ ਅੱਗੇ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਗੰਗਾਨਗਰ, ਹਨੂਮਾਨਗੜ੍ਹ ਵਾਲਿਓ, ਤੁਹਾਡੇ ਜਿਹੜਾ ਹੈਗਾ ਭਾਰੀ ਮੀਂਹ ਦਾ ਅਲਰਟ ਆ ਚੁੱਕਾ ਹੈ। ਪੰਜ ਛੇ ਦੇ ਦਰਮਿਆਨ ਤੁਹਾਡੇ ਜਿਹੜਾ ਹੈਗਾ ਕੋਈ ਥਾਵਾਂ ਤੇ ਭਾਰੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਵੀ ਚੱਲ ਸਕਦੀ ਹੈ, ਤਾਂ ਤੁਹਾਨੂੰ ਵੀ ਜਿਹੜਾ ਹੈਗਾ ਸਿਸਟਮ ਹੋਏਗਾ। ਕੁਝ ਸਿਸਟਮ ਤੇ ਦਿਖਾ ਰਹੇ ਹੈ ਕਿ ਇੱਕ ਭਾਰੀ ਮੀਂਹ ਦੀ ਲਸਰ ਜਿਹੜੀ ਹੈਗੀ ਹੈ ਗੰਗਾਨਗਰ ਤੋਂ ਕ੍ਰਾਸ ਹੁੰਦੀ ਹੋਈ ਜਿਹੜਾ ਹੈਗਾ ਤੇ ਆਪਣਾ ਬਠਿੰਡਾ ਤੇ ਉਹਦੇ ਨਾਲ ਮਲੋਟ ਵਾਲਾ ਏਰੀਆ, ਇਸ ਏਰੀਆ ਨੂੰ ਵੀ ਕਵਰ ਕਰ ਸਕਦੀ ਹੈ। ਤਾਂ ਇਹ ਅੱਗੇ ਜਾ ਕੇ ਦੇਖਦੇ ਹਾਂ। ਈਵਨ ਕਿ ਛੇ ਨੂੰ ਜਿਹੜਾ ਹੈਗਾ ਭਾਰੀ ਵਰਖਾ ਦਾ ਅਲਰਟ ਜੰਮੂ ਦੇ ਵਿੱਚ ਵੀ ਆ ਚੁੱਕਾ ਹੈ। ਜੇ ਯੂਪੀ ਦੀ ਗੱਲ ਕਰੋਗੇ ਤਾਂ ਪੂਰਬੀ ਯੂਪੀ 'ਚ ਲਾਲ ਅਲਰਟ ਪਿਆ ਤੁਹਾਡੀ ਸਕਰੀਨ ਤੇ ਦੇਖੋ। ਇਹਦੇ ਨਾਲ ਨਾਲ ਜਿਹੜਾ ਹੈਗਾ ਪੱਛਮੀ ਯੂਪੀ ਦੇ ਵਿੱਚ ਵੀ ਤੇਜ਼ ਹਵਾ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਜਾਂ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਭਾਰੀ ਮੀਂਹ ਤੇ ਗੜੇ ਪੈਣਾ, ਇਹਨਾਂ ਚੀਜ਼ਾਂ ਦੀ ਸ਼ੰਕਾ ਆ ਚੁੱਕੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਸਿਸਟਮ ਹੈਗਾ ਉਹ ਚੰਗਾ ਨਹੀਂ ਹੈਗਾ। ਇਹ ਸਿਸਟਮ 'ਚ ਹੁਣ ਕਲੀਅਰ ਹੋ ਚੁੱਕਾ ਹੈ ਕਿ ਇਹ ਭਾਰੀ ਸਿਸਟਮ ਹੈ, ਇਹਨੂੰ ਮੋਇਸਚਰ ਫੀਡ ਕਾਫੀ ਹੋ ਰਿਹਾ ਹੈ, ਇਹ ਨੁਕਸਾਨ ਵਾਲਾ ਸਿਸਟਮ ਹੈ। ਪਰਮਾਤਮਾ ਕਿਰਪਾ ਕਰਨ ਨੁਕਸਾਨ ਨਾ ਹੋਵੇ, ਠੀਕ ਹੈ। ਜੇ ਆਪਣੀ ਫਸਲ ਦੀ ਬਿਜਾਈ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਡਾਈਵਰਟ ਕਰਨੀ ਪਏਗੀ। ਝੋਨੇ 'ਚ ਆਪਾਂ ਕੋਈ ਕਰ ਹੀ ਨਹੀਂ ਸਕਦੇ ਹੁੰਦੇ, ਨੀਵੇਂ ਥਾਂ ਤੇ ਝੋਨਾ ਨਾ ਲਾਓ। ਜਿਹੜੇ ਵੀਰ ਪੁੱਛ ਰਹੇ ਪਾਣੀ ਲਾਈ, ਝੋਨੇ ਨੂੰ ਪਾਣੀ ਲਾਉਣਾ ਕੋਈ ਸੰਬੰਧ ਨਹੀਂ ਹੈਗਾ। ਝੋਨੇ 'ਚ ਪਾਣੀ ਖੜਾ ਤਾਂ ਵੀ ਉਹਨੇ ਕੀ ਹੋਣਾ, ਨਾ ਖੜਾ ਤਾਂ ਵੀ ਕੋਈ ਗੱਲ ਨਹੀਂ ਹੈਗਾ। ਇਹ ਤਾਂ ਗੰਨਾ ਪੱਠੇ ਉਹਨਾਂ 'ਚ ਹੁੰਦਾ ਕਿ ਪਾਣੀ ਵਗੈਰਾ ਆਪਾਂ ਨਾ ਲਾਈਏ। ਕਿਸੇ ਨੇ ਕੋਈ ਬਰਸੀਮ ਬੀਜ ਰਿਹਾ, ਕੁਛ ਹੋਰ ਕਰ ਰਿਹਾ, ਤਾਂ ਉਹ ਆਪਦਾ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਸੀ ਕਿ ਦਸ ਤਰੀਕ ਤੱਕ ਰੋਕ ਕੇ ਚੱਲੋ। ਤਾਂ ਇਹ ਚੀਜ਼ਾਂ ਸੰਭਾਵਨਾ ਸਾਡੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੋਵੇਗੀ ਕਿ ਭਾਈ ਜਿਹੜਾ ਹੈਗਾ ਘੱਟ ਤੋਂ ਘੱਟ ਏਰੀਏ ਦੇ ਵਿੱਚ ਇਹ ਸਿਸਟਮ ਜਾਵੇ। ਜਿਹੜੇ ਕਿਸਾਨ ਵੀ ਡਰਦੇ ਆ, ਹੁਣ ਨਾਲ ਇੱਕ ਇਹ ਹੈ ਕਿ ਡਰ ਲੱਗਦਾ ਹੈ, ਡਰ ਦੇ ਵਿੱਚ ਕਿਸਾਨ ਵੀਰ ਕਹਿੰਦੇ ਕਿ ਯਾਰ ਸਾਡੇ ਕਿਤੇ ਇਹ ਨਾ ਹੋ ਜੇ। ਯਾਰ ਦੇਖੋ ਗੱਲ ਸਿੱਧੀ ਜਿਹੀ ਹੈ, ਇਹ ਤਾਂ ਹੈ ਨਹੀਂ ਕਿ ਆਪਾਂ ਰੱਬ ਦੇ ਮਾਂਹ ਮਾਰੇ ਹੈ ਕਿ ਤੁਹਾਡੇ ਹੀ ਆ ਕੇ ਸਿਸਟਮ ਹੋਏਗਾ। ਸਿਸਟਮ ਦੇ ਵਿੱਚ ਜੇਕਰ ਗੜਿਆਂ ਦੀ ਗੱਲ ਹੁੰਦੀ ਹੈ ਤਾਂ ਸਾਰਾ ਪੰਜਾਬ ਨਹੀਂ ਕਵਰ ਹੁੰਦਾ ਹੁੰਦਾ, ਉਹ ਥੋੜਾ ਏਰੀਆ ਕਵਰ ਹੁੰਦਾ ਹੈ। ਜੇ ਹੁਣ ਆਪਾਂ ਟੋਰਨੇਡੋ ਬਣਨ ਦੀ ਗੱਲ ਕਰਦੇ ਹਾਂ, ਟੋਰਨੇਡੋ ਪੂਰੇ ਪੰਜਾਬ 'ਚ ਨਹੀਂ ਬਣੇਗਾ, ਉਹ ਕੋਈ ਜਿਹੜਾ ਹੈਗਾ ਦੋ ਚਾਰ ਜਗ੍ਹਾ ਤੇ ਬਣੇਗਾ। ਤਾਂ ਇਹਦੇ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੀਦੀ ਹੈ, ਪਰਮਾਤਮਾ ਸਭ ਕੁਝ ਜਿਹੜਾ ਹੈਗਾ ਸਹੀ ਕਰਨਗੇ, ਤੰਦਰੁਸਤੀ ਬਖਸ਼ਣਗੇ, ਘਬਰਾ ਕੇ ਨਹੀਂ ਕੁਝ ਹੀ ਚੱਲਦਾ ਹੁੰਦਾ। ਦੱਸਣ ਦਾ ਮਤਲਬ ਸਿਰਫ ਇੰਨਾ ਹੁੰਦਾ, ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਭਾਈ ਤੁਸੀਂ ਆਪਣੀ ਤਿਆਰੀ ਕਰਕੇ ਰੱਖੋ। ਤੁਹਾਡੀ ਤਿਆਰੀ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਆਪਣਾ ਤਿਆਰ ਰਹੋ। ਤੇ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਝੋਨਾ ਤੁਸੀਂ ਵੱਢ ਰਹੇ ਹੋ ਤਾਂ ਉਹਦੇ ਲਈ ਤਰਪਾਲ ਦਾ ਇੰਤਜ਼ਾਮ ਹੋਵੇ, ਨੀਵੀਂ ਜਗ੍ਹਾ ਫਸਲ ਨਾ ਲਾਈ ਜਾਵੇ, ਕਿਸੇ ਨੇ ਜਿਹੜਾ ਹੈਗਾ ਬਿਜਾਈ ਕਰਨੀ ਹੈ ਆਪਦੀ ਉਸ ਹਿਸਾਬ ਨਾਲ ਡਾਈਵਰਟ ਕਰ ਲਏ, ਬਸ ਇਹੀ ਕੰਮ ਹੈ। ਬਾਕੀ ਸਾਰੀਆਂ ਡੋਰਾਂ ਪਰਮਾਤਮਾ ਤੇ, ਜੋ ਕਰਨਾ ਉਹਨੇ ਚੰਗਾ ਹੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।